ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਚੰਗੀ ਬਰੀਡ ਕੁਆਲਿਟੀ ਵਾਲੀਆਂ ਤੁਹਾਨੂੰ ਤਿੰਨ ਵਹਿੜਾਂ ਦਿਖਾਉਣੀਆਂ। ਦੋ ਖੜੀਆਂ ਗੱਬਣਾ ਦੰਦਾਂ ਦੇ ਵਿੱਚ ਆ, ਪਹਿਲੇ ਨੰਬਰ ਤੇ ਖੜੀ ਆ ਤਾਜੀ ਸੂਈ, ਮਗਰੇ ਦੇ ਬੱਚੀ ਆ। ਰੇਟ ਵੀਡੀਓ ਦੇ ਵਿੱਚ ਹੋਊਗਾ, ਇਨਫੋਰਮੇਸ਼ਨ ਆਪਾਂ ਸਾਰੀ ਲੈ ਕੇ ਦੇਵਾਂਗੇ। ਆਓ ਅੱਗੇ ਵੀਰ ਨਾਲ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਗੁਰਪ੍ਰੀਤ ਹੈ ਜੀ, ਪਿੰਡ ਮੇਰਾ ਛੰਨਾ ਗੁਲਾਬ ਸਿੰਘ ਵਾਲਾ ਤੇ ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ ਜੀ।
ਇਹ ਆਪਣਾ ਭਦੌੜ ਤੋਂ ਚਾਰ ਕਿਲੋਮੀਟਰ ਤੇ ਪਿੰਡ ਹੈਗਾ।
ਭਦੌੜ ਤੋਂ ਚਾਰ ਕਿਲੋਮੀਟਰ ਹੈ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ?
ਨੜਿਨਵੇਂ ਇੱਕ ਚੁਰੰਜਾ ਸਤਾਹਠ ਛੇ ਬਹੱਤਰ ਜੀ।
ਨੜਿਨਵੇਂ ਇੱਕ ਸੌ ਚੁਰੰਜਾ ਸਤਾਹਠ ਛੇ ਸੌ ਬਹੱਤਰ।
ਸਤਾਹਠ ਛੇ ਬਹੱਤਰ ਜੀ। ਹਾਂਜੀ।
ਜਿਹਦੇ ਆਪਾਂ ਪਹਿਲੇ ਨੰਬਰ ਤੇ ਬੱਚੀ ਦੇਖੀ ਜਾਂਦੇ ਆ, ਦੰਦੋਂ ਕਿਵੇਂ ਆ ਪਹਿਲੀ ਗੱਲ ਤਾਂ ਹੈ ਜਮਾ ਖੀਰੀ ਦੁੱਧ ਦੰਦ।
ਇਹ ਦੰਦੋਂ ਵੀਰੇ ਖੀਰੀ ਆ। ਨਹੀਂ, ਸਾਰੀਆਂ ਦੀ ਬੈੜਾਂ ਦੇ ਆਪਾਂ ਦੰਦ ਪੱਟ ਕੇ ਵੀਡੀਓ 'ਚ ਕਲੀਅਰ ਕਰਕੇ ਦਿਖਾ ਕੇ।
ਅੱਛਾ, ਤਿੰਨੇ ਦੇ ਤਿੰਨੇ ਖੀਰੀਆਂ।
ਹਾਂ, ਨਹੀਂ, ਉਹ ਪਹਿਲੀ ਚੌਗੀ ਆ, ਦੋ ਖੀਰੀਆਂ।
ਠੀਕ ਹੈ, ਜਿਹੜੀ ਆਪਾਂ ਗੱਲ ਕਰਦੇ ਆ ਇਹ ਖੀਰੀ ਆ ਤੇ ਬੱਚੀ ਨੂੰ ਜਨਮ ਦਿੱਤਾ ਨੇ।
ਹਾਂਜੀ ਬਾਈ।
ਬੱਚੀ ਬੜੀ ਪਿਆਰੀ ਆ ਹਨਾ।
ਇਹ ਵੀਰੇ ਏ ਬੀ ਐਸ ਦੇ ਪੈਪਲ ਦੀ ਆ, ਆਪ ਇਹ ਵੈੜ ਚਾਲੀ ਇੱਕ ਅਠਾਰਾਂ ਦੀ ਆ,
ਠੀਕ ਹੈ, ਆਪ ਹੈਗੀ ਚਾਲੀ ਇੱਕ ਸੌ ਅਠਾਰਾਂ ਦੀ, ਏ ਬੀ ਐਸ ਦੇ ਪੇਪਰ ਦੀ ਆ।
ਇੱਕ ਸੌ ਅਠਾਰਾਂ ਦੀ ਇਹ ਏ ਬੀ ਐਸ ਦੇ ਪੈਪਲ ਦੀ ਇਹਨੇ ਬੱਸੀ ਦਿੱਤੀ ਆ।
ਜੀਆਰ ਜੂਰ ਜਮਾ ਓਕੇ ਆ।
ਜੇਲ ਜੂਲ ਸਭ ਕੁ ਓਕੇ ਪੈ ਗਿਆ, ਤੜਕੇ ਜਾਣੀ ਕਿ ਪੰਜ ਕਿਲੋ ਵਾਲਾ ਇਹਨੇ ਕੱਢਿਆਗਾ।
ਠੀਕ ਹੈ, ਰਾਤ ਦੀ ਸੂਈ ਵੀ ਆ।
ਹਾਂ, ਰਾਤ ਦੀ ਸੂਈ ਵੀ ਆ।
ਠੀਕ ਹੈ, ਐਸਟੀਮੇਟ ਆਪਾਂ ਇਹ ਤੋਂ ਲਾ ਸਕੀਏ, ਕਿਉਂਕਿ ਹਲੇ ਤਾਂ ਆਪ ਹੀ ਬੱਚੇ ਹੀ ਇੱਕ ਤਰ੍ਹਾਂ ਦੀ ਹਲੇ ਵੀ ਜਦੋਂ ਇਹਨੇ ਮੰਨ ਕੇ ਚੱਲ ਮਹੀਨੇ ਵੀਹ ਦਿਨਾਂ ਚ ਦੁੱਧ ਤੇ ਪੀਕ ਤੇ ਆਉਣਾ ਹੈਗਾ, ਕਿੰਨਾ ਕੁ ਦੁੱਧ ਜਾਊ ਹਾਈਐਸਟ ਇਹ?
ਹਾਂ ਹਾਂ ਵੀਰੇ, ਹਾਂਜੀ ਵੀਰੇ, ਮਨ ਵੀ ਕਹਾਉਣਾ ਪੈਂਤੀ ਖਾ ਲਓ, ਛੱਬੀ ਸਤਾਈ ਕਿਲੋ ਦੁੱਧ।
ਛੱਬੀ ਕਿਲੋ ਦੁੱਧ ਦਊਗੀ ਤੇ ਚੀਜ਼ਾਂ ਬੰਦੇ ਦੇ ਘਰੇ ਤਿੰਨ ਜਾਣਗੀਆਂ, ਦੋ ਬੱਚੀਆਂ ਜਾਣਗੀਆਂ, ਤੀਜਾ ਦੁੱਧ ਜਾਊ ਬੰਦੇ ਦੇ ਘਰੇ।
ਹਾਂਜੀ ਹਾਂ, ਤੀਜਾ ਤੇ ਬਰੀਡ। ਹਾਂ ਹਾਂ, ਇੱਕ ਬਰੀਡ।
ਇਹਦੇ ਆਪਾਂ ਚਬਾਈ ਚ ਵੀ ਕਰਕੇ ਦੇਖ ਲਈ, ਥਣਾ ਥੂਣ ਵਾਲੇ ਪਾਸੇ ਬੰਦਾ ਬੇਫਿਕਰ ਹੋ ਜੇ।
ਹਾਂ, ਥਣਾ ਥੁਣਾ ਵਾਂਗੂ ਸਭ ਕੁਝ ਓਕੇ ਆ ਤੇ ਮਨ ਉਹ ਸਾਰਾ ਕੁਝ ਅਸੀਂ ਆਪ ਬੰਦੇ ਨੂੰ ਫੇਰ ਵੀ ਆਪਾਂ ਚਵਾ ਕੇ ਦੇਣੀ ਆ ਜਾਂ ਐਂ ਮੰਗਾ ਲੇ ਤਾਂ ਵੀ ਮੈਂ ਦੰਦ ਪੱਟ ਦੇਣੇ ਆ ਸਾਰੇ।
ਠੀਕ ਹੈ, ਠੀਕ ਹੈ, ਬਸ ਠੀਕ ਹੈ। ਦੰਦ ਖੀਰੀ ਹੋਈ ਹੈ ਜਮਾ ਦੇਖ ਕੇ ਜਮਾ। ਤੇ ਰੇਟ ਇਹਦਾ ਬਾਕੀ ਰੱਖਿਆ ਵੇਚਣ ਵਾਲਾ?
ਰੇਟ ਬਸ ਆਪਾਂ ਉਹੀ ਕਰਨੇ ਆ, ਦੂਜੀ ਵਾਰ ਬੰਦਾ ਆਪਾਂ ਨੂੰ ਫੋਨ ਹੀ ਨਾ ਲਾਵੇ। ਜੇ ਕੋਈ ਐ ਬੰਦਾ ਕਹੂਗਾ ਵੀ ਮੈਂ ਦਸ ਹਜ਼ਾਰ ਇਹਨੂੰ ਘਟਾ ਲੂੰਗਾ ਤਾਂ ਆਪਾਂ ਨਹੀਂ ਘਟਣਾ ਹੁੰਦਾ, ਬੇਸ਼ੱਕ ਕੋਈ ਫੋਨ ਨਾ ਲਾਵੇ।
ਠੀਕ ਠੀਕ ਹੈ, ਦੇਖ ਉਹਨਾਂ ਕੁ ਕਰਨਾ ਵੀ ਜਿੰਨਾ ਕੁ ਬੰਦੇ ਸਮਝ ਜਾਵੇ,
ਬਈ ਫਾਇਦਾ ਹੀ ਨਹੀਂ ਯਾਰ ਰੇਟਾਂ ਰੂਟਾਂ ਦਾ।
ਕਿਉਂਕਿ ਅੱਜ ਕੱਲ੍ਹ ਸਿਸਟਮ ਕੀ ਆ, ਤਿੰਨ ਸਾਲ ਪਹਿਲਾਂ ਟ੍ਰੈਂਡ ਹੋਰ ਸੀ, ਹੁਣ ਵੀਡੀਓ ਮੰਨ ਕੇ ਚੱਲੋ ਘੰਟਾ ਘੰਟਾ ਕੀ ਮਿੰਟ ਮਿੰਟ ਤੇ ਪਈ ਜਾਂਦੀਆਂ, ਕਿਉਂਕਿ ਕਿ ਬੰਦਾ ਟਾਈਮ ਖਰਾਬ ਹੁੰਦਾ ਹਨਾ।
ਹਾਂ, ਦੰਦ ਦਿਖਾ ਦੀ ਸਮਾਰ ਕੇ।
ਠੀਕ ਹੈ, ਦੰਦ ਪੱਟ ਕੇ ਦਿਖਾ ਦੇ ਜਾਵਾਂ ਇਹਦੇ ਬੰਨਣਾ ਮਾੜਾ ਜਿਹਾ ਨੂੰ।
ਮੈਂ ਨਹੀਂ ਨਹੀਂ ਬੰਨਣ ਦੀ।
ਸੋ ਵੀਰੋ ਦੰਦ ਦੇਖ ਸਕਦੇ ਹੋ, ਜਮਾ ਦੁੱਧ ਆਂਦਾ, ਬਿਰਲ ਪੈਣ ਲੱਗੀ ਆ ਹਲੇ ਤੱਕ ਕੱਲੀ। ਘੱਟੋ ਘੱਟ ਇਹ ਮਹੀਨਾ ਡੇਢ ਮਹੀਨਾ ਕੋਈ ਬਾਈ ਦਾ ਇੰਨਾ ਸਿੱਟਣੇ।
ਹਾਂ, ਦੋ ਮਹੀਨੇ ਵੀ ਕੱਢ ਸਕਦੀ ਆ।
ਠੀਕ ਹੈ, ਰੇਟ ਦੱਸ ਵੀਰੇ ਇਹਦਾ ਵੇਚਣ ਵਾਲਾ,
ਰੇਟ ਬਸ ਜੈਸ ਤੇ ਨੋ ਹੀ ਇੱਕ ਲੱਖ ਪੰਦਰਾਂ ਹਜ਼ਾਰ।
ਮਾੜੀ ਮੋਟੀ ਛੋੜ ਕਿਰਾਇਆ ਭਾੜਾ ਛੱਡ ਦਾਂਗੇ।
ਬਸ ਕਿਰਾਇਆ ਭਾੜਾ ਛੱਡ ਦੂੰ, ਕੋਈ ਐ ਨਾ ਮੰਨੇ ਵੀ ਇਹ ਦਸ ਹਜ਼ਾਰ ਘੱਟ ਜੂ, ਅੱਠ ਘੱਟ ਜੂ, ਉਹ ਤਾਂ ਫੋਨ ਹੀ ਨਾ ਲਾਵੇ।
ਠੀਕ ਹੈ, ਜਾਇਜ਼ ਗੱਲ ਆ। ਸੋ ਮੰਗਣ ਨੂੰ ਇਹਦਾ ਪੱਚੀ ਮੰਗ ਲੈਂਦੇ, ਉਹ ਵੀ ਫਾਇਦਾ ਨਹੀਂ ਕੋਈ, ਕੀ ਫਾਇਦਾ ਉਹ ਗੱਲਾਂ ਦਾ ਹਨਾ।
ਹਾਂ ਨਹੀਂ ਵੀਰੇ, ਪੌਣੇ ਦੋ ਮੰਗਦੇ ਆ ਫਾਰਮਾਂ ਵਾਲੇ, ਪੌਣੇ ਪੌਣੇ ਦੋ ਮੰਗਦੇ ਆ। ਐ ਤਾਂ ਯਾਰ
ਚਲੋ ਅਗਲੇ ਦੀ ਪਾਲੀ ਹੁੰਦੀ ਆ ਹਨਾ।
ਹਾਂ
ਤੇ ਅੱਗੇ ਆ ਗਈ ਦੋ ਨੰਬਰ ਤੇ।
ਹਾਂ ਵੀਰੇ,
ਯਾਰ ਇਹ ਵੀ ਵੱਡੀ ਵੱਡੀ ਬੜਾ ਯਾਰ, ਲੈ ਬਾਈ ਗੁਲਾਬੀ ਗੁਲਾਬੀ ਪਿਆ
ਇਹ ਵੀ ਖੀਰੀ ਆ ਵੀਰੇ,
ਮਾੜੇ ਨਾਲ ਖੜੀ ਇਹਦੇ ਥੱਲੇ ਇੱਟਾਂ ਦੇ ਰੱਖੀ ਖੜਾ ਕਿਤੇ। ਸੋ ਵੀਰੋ ਆਹ ਦੇਖੋ ਯਾਰ ਕਿਆ ਬਾਤਾਂ, ਜਮਾ ਮੈਟ ਦੇ ਉੱਤੇ ਖੜਾ ਤੇ ਬਾਹਲੀ ਵੱਡੀ ਵਹਿੜ ਆ ਜਮਾ। ਤੇ ਵੀਰੇ ਦੰਦੋ ਖੀਰੀ ਹਨਾ।
ਦੰਦੋ ਇਹ ਵੀ ਖੀਰੀ ਆ। ਇਹ ਤੀਹ ਕਿਲੋ ਦੁੱਧ ਨੇ ਇੱਕ ਵਰਗਾ ਦੇਣਾ ਪੱਕਾ।
ਠੀਕ ਹੈ, ਦਿਨ ਕਹਿ ਲੈਂਦੀ ਹੈ ਇਹ।
ਦਿਨ ਵੀਰੇ ਇਹ ਮਨ ਹੈ ਤਿਆਰੀਆਂ ਜੀ ਆ, ਦੋ ਦਿਨ ਕੱਢ ਵੀ ਸਕਦੀ ਹੈ ਤੇ ਸੂ ਵੀ ਸਕਦੀ ਹੈ।
ਠੀਕ ਹੈ ਠੀਕ ਹੈ। ਤੇ ਇਹਦਾ ਸੀਮਨ ਵਗੈਰਾ?
ਇਹਦਾ ਸੀਮਨ ਕੋਈ ਨਹੀਂ ਪਤਾ ਮੈਨੂੰ, ਜਾਣੀ ਕਿ ਬੰਦੇ ਕੋਲ ਹਿੰਮਤਪੁਰੇ ਗਾਂਗਾ ਪੈਂਤੀ ਪੈਂਤੀ ਕਿਲੋ ਵਾਲੀਆਂ ਆ ਤੇ ਚਾਰ ਹੀ ਬਹਿਣਾ ਉਹਦੇ ਕੋਲੇ, ਚਾਰਾਂ ਦੀ ਜਰਸੀ ਲਵਾਇਆ ਵਾ।
ਠੀਕ ਹੈ। ਅੱਛਾ, ਫਾਰਮ ਚ ਹੋਈ ਆ, ਜਰਸੀ ਲੱਗਿਆ ਵਾ ਇਹਦੇ ਵੀ।
ਹਾਂ, ਜਰਸੀ ਲੱਗਿਆ ਵਾ, ਪੰਜਾਹ ਜ਼ੀਰੋ ਇਕਹੱਤਰ ਲੱਗਿਆ ਵਾ।
ਠੀਕ ਹੈ। ਸੋ ਵੀਰੇ ਇੱਕ ਗੱਲ ਹੋਰ ਦੱਸ ਦੀ, ਐਚ ਐਫ ਦੇ ਪੇਟੋਂ ਜੇ ਜਰਸੀ ਪੈਦਾ ਹੋ ਗਈ ਤਾਂ ਮੰਨ ਕੇ ਚੱਲ ਦੁੱਖ ਤੋੜ ਦਿੰਦੇ ਜਮਾ, ਕਿਆ ਬਾਤਾਂ। ਉਹ ਗੱਲ ਹੋ ਗਈ ਵੀ ਕੱਦ ਕਾਠ ਪੂਰਾ ਵੱਡਾ, ਜਿਹੜੇ ਵੀ ਕਹਿੰਦੇ ਆਪਾਂ ਜਰਸੀ ਰੱਖਣੀ ਆ ਵੀ ਕੱਦ ਵਾਲੀ, ਜਿਹੜੀ ਆਪਾਂ ਕੱਦ ਵਾਲੀ ਜਰਸੀ ਜ਼ਿਆਦਾਤਰ ਦੇਖਦੇ ਹੋ ਐਚ ਐਫ ਦੇ ਵਿੱਚੋਂ ਨਿਕਲੀ ਹੁੰਦੀ ਆ ਹਨਾ, ਉਹਦੇ ਕੱਦ ਹੁੰਦਾ ਤੇ ਬਰੀਡ ਬਰੂਡ ਪੂਰੀ ਫੁੱਲ ਹੋ ਕਹਿੰਦੇ ਤੁਰਨੀ ਤਰਨੀ ਦੇਖੋ ਯਾਰ ਕਿਆ ਬਾਤਾਂ। ਇਹਦੇ ਫਿਰ ਆਪਾਂ ਪੈਸੇ ਕਿੰਨੇ ਕੁ ਲੈ ਲਾਂਗੇ?
ਬੰਦਾ ਦਿਖਾ ਦੇ, ਵੈਸੇ ਤਾਂ ਦੱਸ ਹੀ ਦੇਣੇ ਆਪਾਂ।
ਠੀਕ ਹੈ, ਦੰਦ ਦਿਖਾ ਪਹਿਲਾਂ ਤਾਂ, ਦੰਦਾਂ ਦੀ ਵੈਲਿਊ ਹੈ ਜਮਾ। ਸੋ ਜਿਵੇਂ ਕਹਿੰਦੇ ਝੋਨਾ ਮੋਚਰ ਕੱਢੇ ਵੀ ਨਹੀਂ ਵਿਕਦਾ, ਆਹ ਦੇਖੋ ਇਹਦਾ ਵੀ ਉਹੀ ਹਾਲ ਆ ਦੰਦਾਂ ਵਾਲਾ ਜਮਾ। ਇਹ ਵੀ ਦੋ ਮਹੀਨੇ ਵੱਜਦਾ ਹੀ ਨਹੀਂ ਹਨਾ।
ਹੂੰ ਮਾਰ ਕੇ ਕੈਮਰਾ ਕਰ ਦੇ ਨੇੜੇ। ਇਹ
ਬਾਬਾ ਕਾ ਦਿਖਾ ਤੇ ਗੱਲ ਹੀ ਕੋਈ ਨਹੀਂ, ਦੇਖ ਕੇ ਮੈਨੂੰ ਆਪਾਂ ਜਮਾ ਖੀਰੀ ਕਹਿੰਦੇ ਖੀਰੀ ਆ। ਤੇ ਇਹਦੇ ਫਿਰ ਪੈਸੇ ਕਿੰਨੇ ਕੁ ਲੈਣੇ ਆ?
ਇਹਦਾ ਡੇਢ ਲੱਖ ਰੁਪਈਆ ਵੀਰੇ।
ਡੇਢ ਲੱਖ ਰੁਪਈਆ।
ਹਾਂ, ਛੋਟ ਸੱਪਾ ਕਰ ਦੂੰ, ਜਾਣੀ ਕਿ ਬਾਹਲਾ ਕੁਛ ਨਹੀਂ, ਜਾਣੀ ਕਿ ਇਹੀ ਜੀ ਵੈੜ ਦਾ ਸਵਾ ਦੋ ਢਾਈ ਮੇਲੇ ਦਾ ਮੁੱਲ ਆ।
ਛੋੜ ਸੱਪਾ ਹੋ ਜਾਊਗਾ। ਠੀਕ ਆ, ਹੁੰਦਾ ਜਮਾ ਹੁੰਦਾ। ਤੇ ਡੇਢ ਲੱਖ ਦੇ ਵਿੱਚੋਂ ਮਾਨਦਾਨ ਹੋ ਜਾਊਗਾ। ਤੇ ਬੈੜ ਪੂਰੀ ਵੱਡੀ ਆ, ਕੋਈ ਵੀ ਛੋਟਾ ਮੰਨ ਛੋਟੀ ਮੰਨ ਕੇ ਨਾ ਵੀ ਢਿੱਲੋਂ ਅਸੀਂ ਦੂਰ ਜਾ ਵੜੇ, ਪਤਾ ਨਹੀਂ ਕਿਵੇਂ ਵੀਡੀਓ ਬਣਾਤੀ, ਇਹ ਛੋਟੀ ਲੱਗੀ ਬੈੜ ਨੀਵੇਂ ਥਾਂ ਖੜੀ ਆ ਤੇ ਮੈਂ ਉੱਚੇ ਦਾ ਖੜਾ। ਆਹ ਦੇਖੋ ਜਮਾ ਫੁੱਟ ਦਾ ਫਰਕ ਆ ਇੱਥੇ। ਪਹਿਲਾ ਸੂਆ ਜਰਸੀ ਦਾ ਸੀਮਨ ਲੱਗਿਆ ਵਾ।
ਹਾਂ ਵੀਰੇ,
ਅੱਗੇ ਆ ਜੇ ਤੀਜੇ ਨੰਬਰ ਵਾਲੀ ਤੇ ਆਪਾਂ, ਇਹ ਕਿਹੜਾ ਸੂਆ? ਇਹ ਆਪਣੀ ਪਲੂਣੀ ਆ ਗਈ ਹਨਾ, ਚਾਰ ਦੰਦ, ਪਹਿਲਾ ਸੂਆ।
ਇਹ ਵੀ ਪਹਿਲੇ ਨਹੀਂ ਹੈ ਵੀਰੇ, ਇਹ ਚਾਰ ਦੰਦ ਆ। ਹਾਂ,
ਤੇ ਦਿਨ ਕਹਿ ਲੈਂਦੀ ਆ ਇਹ?
ਦਿਨ ਵੀਰੇ ਜਾਣੀ ਕਿ ਹਫਤਾ ਖੰਡ ਕੱਢ ਸਕਦੀ ਆ, ਕੋਈ ਪਹਿਲਾਂ ਅੱਗੜ ਪਿਛੜ ਵੀ ਕਰ ਸਕਦਾ ਹੁੰਦਾ ਸੂਣ ਵਾਲਾ ਪਸ਼ੂ।
ਠੀਕ ਹੈ।
ਹਾਂ ਬਈ,
ਤੇ ਥਾਣੇ ਦਾ ਹਾਥੀ ਤੋਂ ਵੀ ਆ ਜਾਵਾਂ ਹਨਾ।
ਹਾਂ ਵੀਰੇ,
ਠੀਕ ਹੈ। ਇਹ ਤਾਂ ਦੁੱਧ ਦਾ ਅੰਦਾਜ਼ਾ ਜਿਹਾ ਕੀ ਲਾਈਏ ਆਪਾਂ?
ਇਹ ਵੀਰੇ ਖੁੱਲਾ ਡੁੱਲਾ ਪੱਚੀ ਕਿਲੋ ਦੁੱਧ ਇਹਨੇ ਦੇਈ ਜਾਣਾ ਤੇ ਐ ਠੰਡੀ ਸੀਲ ਬੜੀ ਆ।
ਠੀਕ ਹੈ। ਇਹਦੇ ਫਿਰ ਸੀਮਨ ਸੂਮਨ ਤਾਂ ਨਹੀਂ ਕਨਫਰਮ ਆਪਾਂ ਨੂੰ?
ਇਹਦੇ ਇਹ ਵੀਰੇ ਆਪ ਜੁਪੀਟਰ ਦੀ ਆ ਤੇ ਇਹਦੇ ਪੰਜਾਹ ਜ਼ੀਰੋ ਤਰਵੰਜਾ ਲੱਗਿਆ ਵਾ।
ਠੀਕ ਹੈ। ਪੰਜਾਹ ਜ਼ੀਰੋ ਤਰਵੰਜਾ।
ਹਾਂ, ਧੰਨਵਾਦ।
ਇਹ ਫਿਰ ਚਾਰ ਦੰਦ ਹੈਗੀ, ਇਹਦਾ ਰੇਟ ਘਟੂਗਾ ਫਿਰ?
ਨਹੀਂ, ਰੇਟ ਦਾ ਯਾਰ ਦੰਦਾਂ ਨਾਲ ਤਾਂ ਨਹੀਂ ਕੋਈ ਵੱਟਾ ਪੈਂਦਾ, ਚਲੋ ਰੇਟ ਆਪਾਂ ਥੋੜਾ ਜਿਹਾ ਜਾਇਜ਼ ਕਰਾਂਗੇ, ਵੱਧ ਨਹੀਂ ਕਰਦੇ।
ਕੀ ਰੇਟ ਇਹਦਾ?
ਇਹਦਾ ਇੱਕ ਲੱਖ ਤੇ ਬਾਈ ਹਜ਼ਾਰ ਰੁਪਇਆ।
ਠੀਕ ਹੈ, ਤੋਰੀ ਵੀ ਬਾਹਰ ਨੂੰ ਇਹਨੂੰ ਵੀ। ਸੋ ਤੀਜੇ ਨੰਬਰ ਤੇ ਇੱਕ ਲੱਖ ਬਾਈ ਹਜ਼ਾਰ ਰੁਪਿਆ, ਇੱਕ ਲੱਖ ਪੰਦਰਾਂ ਹਜ਼ਾਰ ਰੁਪਿਆ ਤੇ ਡੇਢ ਲੱਖ ਰੁਪਿਆ। ਤੇ ਤਿੰਨੇ ਭਾਅ ਦੀਆਂ ਚੀਜ਼ਾਂ ਦਿਖਾ ਦਿਆਂ ਜਾਵਾਂ। ਮੈਂ ਕਹਿੰਦਾ ਤੁਹਾਡੇ ਕੋਲ ਥਾਣ ਸਿੱਟਿਆ, ਜਿਹੜੀ ਤੁਹਾਡੇ ਪਸੰਦ ਆਉਂਦੀ ਉਹੀ ਚੱਕੋ, ਤਿੰਨੇ ਵਹਿੜਾ ਬਕਾਊ ਜਾਵਾਂ। ਸੋ ਆਹ ਵੀ ਦੇਖੋ ਜਿਹੜੀ ਚਾਰ ਦੰਦ ਦਾ ਚਾਪੜ ਵਰਗੀ ਪਈ ਆ, ਤੁਰਦੀ ਆ ਧਰਤੀ ਹਿੱਲਦੀ ਆ ਜਮਾ, ਕੱਲੀ ਕੱਲੀ ਬਲੈਰੋ 'ਚ ਜਾਣ ਵਾਲੀ ਬੈੜ ਆ ਜਮਾ। ਸੋ ਦੇਖੋ ਸਾਈਜ਼ ਸੂਈ ਦੇਖੋ ਇਹਦਾ, ਬਿਊਟੀ ਵਗੈਰਾ ਦੇਖੋ ਯਾਰ, ਵੱਡੀ ਬੁੱਢੀ ਪੂਰੀ ਫੁੱਲ ਆ ਜਮਾ, ਤੇ ਸੀਮਨ ਵੀ ਚੰਗੇ ਲੱਗੇ ਵੇ। ਬਾਕੀ ਇਹਨਾਂ ਦੇ ਕਹਾ ਦੁੱਧ ਦੀ ਐਵਰੇਜ ਲਾ ਕੇ ਚੱਲੀ ਇਹਨਾਂ ਦੀ ਫਿਰ ਆਪਾਂ ਛੱਬੀ ਸਤਾਈ ਜਿਹੜੀ ਹੈਗੀ ਆ ਮੰਨ ਕੇ ਚੱਲ,
ਜਾਣੀ ਕਿ ਲਾ ਤਾਂ ਤੀਹ ਦੀ ਜਾਣਗੀਆਂ, ਅਗਲਾ ਭਲਾ ਪੱਚੀ ਮੰਨ ਕੇ ਲੈ ਲੈ ਬਾਈ ਯਾਰ।
ਉਹ ਕਿ ਮੌਸਮ ਮੂਹਰੇ ਗਰਮੀ ਵਾਲਾ ਆਉਂਦਾ ਵੀ ਪੱਚੀ ਪੱਚੀ ਛੱਬੀ ਛੱਬੀ ਚੱਲਣ ਵਾਲੇ ਵਹਿੜਾਂ ਹੈਗੀਆਂ।
ਹਾਂ, ਦੋ ਚਾਰ ਦੋ
ਦੰਦੋਂ ਚਾਰ ਦੰਦ ਆ ਹਨਾ, ਦੰਦ ਆਪਾਂ ਪੱਟ ਕੇ ਦਿਖਾ ਦਿੰਦੇ ਇਹਦੇ ਵੀ।
ਓਏ ਬਸ ਉਂਗਲ ਆ ਗਈ ਮੇਰੀ ਇਹ 'ਚ।
ਸੋ ਦੇਖੋ ਦੰਦ ਜਮਾ, ਬਸ ਠੀਕ ਹੈ ਠੀਕ ਹੈ, ਚਾਰ ਦੰਦ ਹਨਾ।
ਚਾਰ ਦੰਦ।
ਤੇ ਆਪਣਾ ਨੰਬਰ ਬੋਲ ਦੀ ਦੁਬਾਰੇ ਵੀਰ।
ਨੰਬਰ ਨੜਿਨਵੇਂ ਇੱਕ ਚੁਰੰਜਾ ਸਤਾਹਠ ਛੇ ਬਹੱਤਰ।
ਠੀਕ ਆ, ਵਪਾਰ ਦਾ ਕੰਮ ਆਪਣੇ ਕੋਲ ਪਸ਼ੂ ਰੂਟੀਨ ਚ ਆਉਂਦੇ ਰਹਿੰਦੇ ਆ।
ਹਾਂ, ਆਉਂਦੇ ਰਹਿੰਦੇ ਵੀਰੇ।
ਠੀਕ ਹੈ, ਵੀ ਕਹਿੰਦਾ ਬਾ ਜਦੋਂ ਮਰਜ਼ੀ ਕੋਈ ਵੀਰ ਆਵੇ, ਗਾਂ ਇੱਕ ਅੱਧੀ ਹੁੰਦੀ ਹੋਈ ਹੈ ਦੋ ਤਿੰਨ
ਮੈਂ ਵੀਰੇ ਅਸਲ 'ਚ ਨਾ ਪਹਿਲਣਾ ਵੱਧ ਲੈ ਕੇ ਰਾਜੀ ਆ।
ਹੁੰਦੇ ਆ ਦੰਦਾਂ ਜੀ ਆਪਣੇ ਕੋਲ।
ਹਾਂ, ਪਤਾ ਕੀ ਗੱਲ ਆ, ਮੇਰਾ ਫਾਰਮ ਦਾ ਕੰਮ ਆ, ਜੇ ਕਈ ਵਾਰ ਡੰਗਰ ਨਹੀਂ ਵਿਕਦਾ ਤਾਂ ਆਪਾਂ ਚੋ ਲੈਣਾ ਹੁੰਦਾਗਾ।
ਠੀਕ ਹੈ, ਜੈ ਗੱਲ ਹੈ ਜਮਾ।
ਤੇ ਇੱਕ ਆ ਵੈੜ ਤਾਂ ਹਲੇ ਕੱਚੀ ਹੈਗੀ ਆ, ਜੇ ਕਿਸੇ ਨੂੰ ਕੱਚੀ ਦੀ ਲੋੜ ਹੋਈ ਇਹ।
ਠੀਕ ਹੈ, ਕਾਲੀ ਵੈੜ।
ਹਾਂ, ਇਹ ਵੀਹ ਦਿਨਾਂ ਦੀ ਕੱਚੀ ਆ, ਇਹ ਵੀ ਸੇਲ ਕਰ ਦਿਆਂਗੇ ਇਹ।
ਠੀਕ ਹੈ, ਇਹ ਵੀ ਸੇਲ ਕਰ ਦਾਂਗੇ ਆਪਾਂ। ਸੋ ਵੀਹ ਦਿਨਾਂ ਦੀ ਕੱਚੀ ਵਹਿੜ ਆ ਵੀਰ ਕਹਿੰਦਾ, ਇਹ ਵੀ ਸੇਲ ਕਰ ਦਾਂਗੇ। ਪਿੰਡ ਆਪਣਾ ਛੰਨਾ ਭਦੌੜ ਦੇ ਨਜ਼ਦੀਕ ਆ ਗਿਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ ਲਈ ਚੈਨਲ ਨੂੰ ਪਿਆਰ।